ਸਤਿ ਸ਼੍ਰੀ ਅਕਾਲ ਜੀ, ਮੈਂ ਬੀਬਨ ਜੀ, ਤੁਸੀਂ ਦੇਖ ਰਹੇ ਹੋ DailyLudhiana News। ਜਿਸ ਤਰ੍ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇੱਕ ਦੀਵਾਲੀ ਬੜੀ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਇਹ ਦੀਵਾਲੀ ਹਿੰਦੁਸਤਾਨ ਤੱਕ ਹੀ, ਹਿੰਦੁਸਤਾਨ ਦੇ ਬਾਹਰ ਵੀ ਮਨਾਈ ਜਾਂਦੀ ਹੈ, ਕਿਉਂਕਿ ਇਸ ਦਿਨ ਜਿਹੜੇ ਹਿੰਦੂਆਂ ਦੇ ਜਿਹੜੇ ਭਗਵਾਨ ਸੀਗੇ ਸ਼੍ਰੀ ਰਾਮਚੰਦਰ ਜੀ, ਉਹ ਬੁਰਾਈ ਦੇ ਉੱਤੇ ਜਿੱਤ ਕਰਕੇ ਵਾਪਸ ਆਏ ਸੀਗੇ। ਇਸ ਕਰਕੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਦੀਪਮਾਲਾ ਕੀਤੀ ਸੀ। ਲੇਕਿਨ ਸਿੱਖ ਸਮਾਜ ਦੇ ਵਿੱਚ ਇਸ ਦੀਵਾਲੀ ਦਾ ਬਹੁਤ ਮਹੱਤਵ ਹੈਗਾ, ਕਿਉਂਕਿ ਇਸ ਦੀਵਾਲੀ ਨੂੰ ਜਿਹੜੇ ਸਿੱਖ ਸਮਾਜ ਦੇ ਵਿੱਚ ਬੰਦੀ ਛੋੜ ਦਿਵਸ ਦੇ ਕਾਰਨ ਹੀ ਮਨਾਉਂਦੇ ਨੇ, ਕਿਉਂਕਿ ਇਸ ਦਿਨ ਗੁਰੂ ਸਾਹਿਬ ਜਿਹੜੇ ਸਾਡੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਸੀਗੇ, ਉਹ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁਡਾ ਕੇ ਲੈ ਕੇ ਆਏ ਸੀਗੇ। ਸੋ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਨੇ ਦੀਪਮਾਲਾ ਕੀਤੀ ਸੀ। ਅੱਜ ਅਸੀਂ ਖੜੇ ਹਾਂ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਾਂ ਮਾਡਲ ਟਾਊਨ ਵਿਖੇ। ਇੱਥੋਂ ਦੀਆਂ ਸੰਗਤਾਂ ਦੇ ਕੋਲੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਦੀਵਾਲੀ ਜਿਹੜੀ ਇਹ ਹੈਗੀ ਹੈ, ਉਹ ਕਿਉਂ ਮਨਾਈ ਜਾਂਦੀ ਹੈ, ਉਹਦਾ ਕੀ ਕਾਰਨ ਹੈਗਾ। ਆਓ ਚੱਲਦੇ ਹਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਸੁਰਿੰਦਰਪਾਲ ਸਿੰਘ ਬਿੰਦਰਾ, ਬਾਬਾ ਦੀਪ ਸਿੰਘ ਸਥਾਨ ਤੋਂ ਬੋਲ ਰਿਹਾ। ਸੰਗਤਾਂ ਦੀ ਬੰਦੀ ਛੋੜ ਤੇ ਦੀਵਾਲੀ ਦੀ ਲੱਖ ਲੱਖ ਵਧਾਈਆਂ ਹੋਣ। ਆਉਣ ਵਾਲੇ ਪ੍ਰੋਗਰਾਮਾਂ ਵਿੱਚ ਜੋ ਵੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਤੋਂ ਹੋ ਰਹੇ ਨੇ, ਉਹਨਾਂ ਵਿੱਚ ਹਾਜ਼ਰੀ ਭਰਨ ਦੀ ਕਿਰਪਾ ਕਰਨ, ਕਿਉਂਕਿ ਜੱਥੇ ਦਰਬਾਰ ਸਾਹਿਬ ਤੋਂ ਹੋਰ ਵੀ ਬੜੇ ਸ਼ਹਿਰਾਂ ਤੋਂ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਿੱਖ ਸਮਾਜ ਵਿੱਚ ਜਿਹੜੀ ਦੀਵਾਲੀ ਮਨਾਈ ਜਾਂਦੀ ਹੈ, ਅਸਲ 'ਚ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ, ਜਿਹਦਾ ਸਿੱਖ ਇਤਿਹਾਸ ਦਾ ਇਹ ਮਹੱਤਵ ਹੈ ਕਿ ਅੱਜ ਦੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਜਿਹੜੇ ਗਵਾਲੀਅਰ ਦੇ ਕਿਲ੍ਹੇ 'ਚ ਉਸ ਵਕਤ ਦੇ ਰਾਜੇ ਨੇ ਕੈਦ ਕੀਤਾ ਹੋਇਆ ਸੀ, ਉਹਨਾਂ ਨੂੰ ਰਾਜੇ ਨੇ ਇਹ ਕਿਹਾ ਕਿ ਤੁਸੀਂ ਇਹ, ਉਹਨਾਂ ਨੂੰ ਜਦੋਂ ਰਾਜੇ ਨੂੰ ਪਤਾ ਲੱਗਿਆ ਇਹ ਕੋਈ ਰੂਹਾਨੀ ਤਾਕਤ ਹੈ, ਇਹ ਤਾਂ ਸਤਿਗੁਰੂ, ਇਹ ਤਾਂ ਈਸ਼ਵਰ ਨੇ, ਤੇ ਮੈਂ ਗਲਤੀ ਕਰ ਬੈਠਾ। ਉਹਦੇ ਵਾਸਤੇ ਉਹਦੇ ਰਾਣੀ ਦੇ ਕਹਿਣ ਤੇ, ਪ੍ਰਜਾ ਦੇ ਕਹਿਣ ਤੇ, ਸਾਰਿਆਂ ਦੇ ਕਹਿਣ ਤੇ ਰਾਜੇ ਨੇ ਫਿਰ ਉਹਨਾਂ ਤੋਂ ਮਾਫੀ ਮੰਗੀ, ਗੁਰੂ ਸਾਹਿਬ ਤੋਂ ਚਰਨੀ ਢਹਿਆ ਤੇ ਉਹਦੇ ਬਾਅਦ ਮਾਫੀ ਮੰਗਣ ਤੋਂ ਬਾਅਦ ਉਹਨੇ ਬੇਨਤੀ ਕੀਤੀ, ਗੁਰੂ ਸਾਹਿਬ ਆਪ ਇੱਥੋਂ, ਇਹ ਤੁਹਾਡੇ ਲਾਇਕ ਨਹੀਂ ਹੈ, ਤੁਸੀਂ ਇੱਥੋਂ ਜਾ ਸਕਦੇ ਹੋ। ਇਸ ਦੇ ਵਿੱਚ ਜਿਹੜੇ ਨਾਲ ਉਹਨਾਂ ਦੇ ਨਾਲ ਜਿਹੜੇ ਗੁਰੂ ਸਾਹਿਬ ਦੇ ਨਾਲ 52 ਰਾਜੇ ਹੋਰ ਦੂਜੇ ਦੂਜੇ ਰਿਆਸਤਾਂ ਦੇ ਰਾਜੇ ਉਸ ਰਾਜੇ ਨੇ ਕੈਦ ਕੀਤੇ ਹੋਏ ਸਨ, ਜਿਹਦੇ ਕਰਕੇ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਅਸੀਂ ਤਾਂ ਨਹੀਂ ਜਾਣਾ, ਤੂੰ ਇਹ ਨਾਜਾਇਜ਼ ਕੀਤਾ ਹੈ, ਇਹਨਾਂ ਰਾਜਿਆਂ ਨੂੰ ਵੀ ਛੱਡ। ਇਸ ਦੇ ਕਹਿਣ ਤੇ ਇਹ ਰਾਜੇ ਨੂੰ ਗੁਰੂ ਸਾਹਿਬ ਦੀ, ਛੇਵੇਂ ਪਾਤਸ਼ਾਹ ਦੀ, ਗੁਰੂ ਹਰਗੋਬਿੰਦ ਸਾਹਿਬ ਦੀ ਸ਼ਰਤ ਮੰਨਣੀ ਪਈ। ਪਰ ਉਹਨੇ ਇੱਕ ਸ਼ਰਤ ਰੱਖੀ ਕਿ ਤੁਸੀਂ ਇੱਦਾਂ ਨਹੀਂ, ਜਿਹੜਾ ਤੁਹਾਡਾ ਪੱਲਾ ਫੜ ਕੇ ਜਾ ਸਕਦਾ ਹੈ, ਜਿਹੜਾ ਤੁਹਾਡਾ ਹੱਥ ਪੱਲਾ ਫੜ ਕੇ ਜਾ ਸਕਦਾ, ਉਹੀ ਜਾਏਗਾ। ਫਿਰ ਉਹਨਾਂ ਨੂੰ ਛੁਡਾਉਣ ਲਈ ਗੁਰੂ ਸਾਹਿਬ ਨੇ 52 ਦੇ 52 ਰਾਜਿਆਂ ਨੂੰ ਛੁਡਾਉਣ ਲਈ ਆਪਣਾ ਇੱਕ ਚੋਲਾ ਸਵਾਇਆ। ਉਸ ਚੋਲੇ ਨੂੰ 52 ਕਲੀਆਂ ਲਵਾਈਆਂ। ਉਹਨਾਂ 52 ਕਲੀਆਂ ਨੂੰ ਹੱਥ ਨਾਲ ਫੜ ਕੇ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਸਾਰੇ ਰਾਜੇ ਮੁਕਤ ਹੋਏ ਤੇ ਉਸ ਵਾਸਤੇ ਅੱਜ ਦੇ ਦਿਨ ਉਹ ਸਿੱਖ ਸੰਗਤਾਂ ਗੁਰੂ ਸਾਹਿਬ ਨੂੰ ਉੱਥੇ ਲੈਣ ਆਈਆਂ। ਉੱਥੋਂ ਲੈ ਕੇ ਸੰਗਤ ਸੰਗਤੀ ਰੂਪ ਵਿੱਚ, ਨਗਰ ਕੀਰਤਨ ਦੇ ਰੂਪ ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ, ਜਿੱਥੇ ਦੀਪਮਾਲਾ ਕੀਤੀ ਗਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ ਕਿ ਤੁਸੀਂ ਇਹ 52 ਰਾਜਿਆਂ ਨੂੰ ਇੱਥੋਂ ਮੁਕਤ ਕੀਤਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਸ ਕਰਕੇ ਅੱਜ ਉਹ ਇਸ ਖੁਸ਼ੀ ਵਿੱਚ ਦੀਪਮਾਲਾ ਕੀਤੀ ਜਾਂਦੀ ਹੈ। ਸਾਰੇ ਸਿੱਖ ਸਮਾਜ ਵਿੱਚ ਇਸ ਨੂੰ ਮਨਾਇਆ ਜਾਂਦਾ ਹੈ, ਖੁਸ਼ੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਇਸ ਲਈ ਇਹਨੂੰ ਬੰਦੀ ਛੋੜ ਦਿਵਸ ਕਿਹਾ ਜਾਂਦਾ ਹੈ। ਇਸ ਬੰਦੀ ਦਿਵਸ ਦੀਆਂ, ਬੰਦੀ ਛੋੜ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਪੂਰੇ ਸਿੱਖ ਸਮਾਜ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਔਰ ਸਾਡੇ ਸਿੱਖ ਪੰਥ ਵਿੱਚ ਇਸ ਦਿਨ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਸਿੱਖ ਪੰਥ ਦੇ ਵਿੱਚ ਅੱਜ ਦੇ ਦਿਨ ਦੀ ਜੋ ਮਹੱਤਤਾ ਹੈ, ਉਹ ਇਸ ਕਰਕੇ ਹੈ ਕਿਉਂਕਿ ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਨੇ ਸਪੈਸ਼ਲ 52 ਕਲੀਆਂ ਵਾਲਾ ਇੱਕ ਚੋਲਾ ਬਣਵਾਇਆ, ਜਿਹਦੇ ਨਾਲ ਜਿਹਨੂੰ ਪਕੜ ਕੇ ਮੌਕੇ ਦੀ ਹਕੂਮਤ ਤੋਂ 52 ਰਾਜੇ ਉਹਨਾਂ ਦੀ ਇੱਕ ਇੱਕ ਕਲੀ ਫੜ ਕੇ ਉਹ ਵੀ ਇਸ ਦਿਨ ਰਿਹਾ ਹੋ ਕੇ ਆਏ ਸੀਗੇ। ਔਰ ਉਹਨਾਂ ਦੇ ਸਾਰਿਆਂ ਨੂੰ ਵਾਪਸ ਲੈ ਕੇ ਆਉਣ ਦੀ ਖੁਸ਼ੀ 'ਚ ਸਾਰੇ ਲੋਕਾਂ ਨੇ ਆਪਣੇ ਘਰਾਂ ਘਰਾਂ 'ਚ ਦੀਪਮਾਲਾ ਕੀਤੀ ਔਰ ਇਸ ਪੁਰਬ ਨੂੰ ਅਸੀਂ ਅੱਜ ਵੀ ਬੰਦੀ ਛੋੜ ਦਿਵਸ ਦੇ ਨਾਲ ਜਾਣਦੇ ਹਾਂ। ਔਰ ਇਸ ਮੌਕੇ ਤੇ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਦੀਵਾਲੀ ਇਸ ਲਈ ਸੈਲੀਬ੍ਰੇਟ ਕਰਦੇ ਹਾਂ ਕਿਉਂਕਿ ਇਸ ਦਿਨ ਗੁਰੂ ਛੇਵੇਂ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਆਜ਼ਾਦ ਕਰਵਾਇਆ ਸੀ। ਉਹਨਾਂ ਨੇ ਆਪਣੇ ਚੋਲੇ ਦੇ ਉੱਤੇ 52 ਕਲੀਆਂ ਬਣਵਾਈਆਂ ਸੀ, ਕਿਉਂਕਿ ਰਾਜੇ ਨੇ ਕਿਹਾ ਸੀ ਕਿ ਇੱਕੋ ਇਕੱਠੇ ਹੀ ਜਾ ਸਕਦੇ ਨੇ ਸਾਰੇ ਬਾਹਰ, ਤਾਂ ਉਹ 52 ਰਾਜਿਆਂ ਨੇ ਉਹ ਕਲੀਆਂ ਨੂੰ ਇਕੱਲੇ ਇਕੱਲੇ ਫੜ ਕੇ ਤੇ ਸਾਰੇ ਜਣੇ ਇੱਕ ਸਾਥ ਬਾਹਰ ਆਏ ਸੀ।
ਇਸ ਦਿਨ ਨੂੰ ਕੀ ਕਿਹਾ ਜਾਂਦਾ?
ਇਸ ਦਿਨ ਨੂੰ ਬੰਦੀ ਛੋੜ ਦਿਵਸ ਕਿਹਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ 'ਚ ਦੀਵਾਲੀ ਨੂੰ ਆਪਾਂ ਬੰਦੀ ਛੋੜ ਦਿਵਸ ਕਹਿੰਦੇ ਹਾਂ। ਬੰਦੀ ਛੋੜ ਦਿਵਸ ਦੇ ਰੂਪ 'ਚ ਮਨਾਇਆ ਜਾਂਦਾ ਹੈ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਚੰਦੂ ਨੂੰ ਨੱਥ ਪਾ ਕੇ ਲੈ ਕੇ ਆਏ ਸੀ, ਉਸ ਦਿਨ ਹਰਾ ਕੇ ਲੈ ਕੇ ਆਏ ਸੀਗੇ। ਸੱਚ ਦੀ ਜਿੱਤ ਹੋਈ ਸੀਗੀ। ਸ਼ਹੀਦੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਹੋਈ ਸੀ ਨਾ, ਉਸ ਤੋਂ ਬਾਅਦ ਚੰਦੂ ਨੂੰ ਨੱਥ ਪਾ ਕੇ ਲਿਆਏ ਸੀ ਔਰ ਪੂਰਾ ਪੰਥ, ਪੂਰਾ ਖਾਲਸਾ ਪੰਥ ਇਹ ਸਮਝ ਲੈ, ਅੰਮ੍ਰਿਤਸਰ ਬਾਅਦ ਚ ਗਏ ਸੀ, ਉਹ ਲੁਧਿਆਣੇ ਆਏ ਸੀ। ਦੋਰਾਹੇ ਪਿੰਡ ਹੈਗਾ ਉਹਨਾਂ ਦੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਾਲੇ ਦਾ, ਉਹਨਾਂ ਸਾਂਢੂ ਦਾ ਘਰ ਸੀਗਾ। ਤੇ ਉਧਰ ਜਹਾਂਗੀਰ ਬਾਦਸ਼ਾਹ ਕਹਿੰਦਾ ਸੀ, ਇਹ ਪੰਜਾਬ ਲੈ ਕੇ ਜਾ ਕੇ ਦਿਖਾਉਣ ਮੈਨੂੰ। ਤੇ ਇੱਧਰੋਂ ਉਹ ਬਹੁਤ ਚੰਗਾ ਬੰਦਾ ਸੀਗਾ ਜਿਹੜਾ ਉਹਨਾਂ ਦਾ ਸਾਂਢੂ ਸੀਗਾ, ਉਹਨੇ ਕਿਹਾ ਵੀ ਮੈਂ ਰਾਜੇ ਰਾਜਪਾਟ ਤਰੀਕੇ ਨਾਲ ਲੈ ਕੇ ਆਏ ਸੀ ਉਹਨਾਂ ਨੂੰ, ਬੈਂਡ ਬਾਜਿਆਂ ਨਾਲ, ਹਾਥੀ ਘੋੜਿਆਂ ਨਾਲ। ਦੋਰਾਹੇ ਦੇ ਕੋਲ ਹੈਗਾ, ਪਿੰਡ ਦਾ ਨਾਮ ਮੈਂ ਭੁੱਲ ਗਈ ਹਾਂ, ਪਿੱਛੇ ਪਿੰਡ ਹੈਗਾ ਉੱਥੇ।
ਹਾਂ, 52 ਰਾਜਿਆਂ ਨੂੰ ਮਹਾਰਾਜ ਨੇ ਕੈਦੋਂ ਛੁਡਾਇਆ ਸੀ। ਇਹਨਾਂ ਨੂੰ ਬੰਦੀ ਛੋੜ ਦਿਵਸ ਇਸੇ ਕਰਕੇ ਕਿਹਾ ਜਾਂਦਾ ਹੈਗਾ। ਕਿਉਂ? ਹਾਂਜੀ, ਬੰਦੀ ਉੱਥੇ ਰਾਜੇ ਜਿਹੜੇ ਬੈਠੇ ਸੀ ਨਾ, ਉਹਨਾਂ ਨੂੰ ਮੌਤ ਤੋਂ ਬਾਅਦ ਮੁਕਤ ਹੋਣਾ ਸੀ ਉਹਨਾਂ ਨੇ। ਜਹਾਂਗੀਰ ਬਾਦਸ਼ਾਹ ਨੇ ਉਹਨਾਂ ਨੂੰ ਖਤਮ ਖੋਲ੍ਹਣਾ ਨਹੀਂ ਸੀ ਤੇ ਉਹਨੇ ਚਾਲ ਚੱਲੀ ਵੀ ਕੀ ਕਹਿੰਦੇ, ਸਾਰੇ ਰਾਜੇ ਤੁਸੀਂ ਕਿਵੇਂ ਛੁਡਾ ਕੇ ਲੈ ਜਾਓਗੇ? ਮਹਾਰਾਜ ਦੀ ਅੰਤਰਜਾਮਤਾ ਸੀਗੀ, ਪਹਿਲੇ ਹੀ ਉਹਨਾਂ ਨੇ 52 ਰਾਜਿਆਂ ਦਾ 52 ਕਲੀਆਂ ਵਾਲਾ ਚੋਲਾ ਪਵਾਇਆ ਤੇ ਜਿਹੜਾ ਜਿਹੜਾ ਕਲੀ ਫੜੇਗਾ, ਰਾਜੇ ਦੀ ਇੱਛਾ ਸੀ, ਜਿਹੜਾ ਤੁਹਾਡਾ ਚੋਲੇ ਦਾ ਕਲੀ ਫੜੇਗਾ ਉਹਨੂੰ ਬਾਹਰ ਕੱਢ ਦਾਂਗੇ, ਨਹੀਂ ਤੇ 52 ਰਾਜੇ ਸਾਰੇ ਮਹਾਰਾਜ ਛੁਡਾ ਕੇ ਲੈ ਕੇ ਆਏ ਸੀ। ਉਹੀ 52 ਰਾਜਿਆਂ ਨੇ, ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਨਾਲ ਵੈਰ ਕੀਤਾ। ਦੇਖੋ, ਸਾਡਾ ਗੁਰੂ ਨਿਰਵੈਰ ਹੈਗਾ ਤੇ ਇਹ ਸਾਡੇ ਨਾਲ ਫਿਰ ਵੈਰ ਕਰਦੇ ਨੇ। ਅੱਜ ਵੀ ਉਹੀ ਚੱਲ ਰਿਹਾ ਹੈਗਾ। ਅੱਜ ਵੀ ਨਾ ਗੁਰਸਿੱਖ ਸੰਗਤ ਦੇਖੋ ਪੰਜਾਬ ਤੇ ਕਿੰਨਾ ਬਿਪਤਾ ਬਣੀ, ਕੋਈ ਮਦਦ ਨੂੰ ਆਇਆ ਗੁਰਸਿੱਖ ਗੁਰਸਿੱਖ ਭਰਾਏ। ਛੋਟਾ ਦਿਨ ਨਹੀਂ ਹੈ, ਬਹੁਤ ਵੱਡਾ ਦਿਨ ਹੈਗਾ ਬੰਦੀ ਛੋੜ ਦਿਵਸ। ਸਤਿਗੁਰੂ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ। ਬਹੁਤ ਵੱਡਾ ਦਿਨ ਹੈਗਾ। ਇਹ ਲੁਧਿਆਣੇ ਵਾਲਿਆਂ ਨੂੰ ਸਮਝ ਲੈਣਾ ਚਾਹੀਦਾ। ਦਿੱਲੀ ਤੋਂ ਸਭ ਤੋਂ ਪਹਿਲੇ, ਅੰਮ੍ਰਿਤਸਰ ਬਾਅਦ ਚ ਗਏ ਸੀਗੇ। ਆਪਾਂ ਕਹਿੰਦੇ ਨਾ ਅੰਮ੍ਰਿਤਸਰ ਮਹਾਰਾਜ ਆਏ ਸੀ, ਪਹਿਲੇ ਚੰਦੂ ਨੂੰ ਨੱਥ ਪਾ ਕੇ ਇੱਥੇ ਲੁਧਿਆਣੇ ਲੈ ਕੇ ਆਏ ਸੀ। ਇਸ ਤੋਂ ਬਾਅਦ ਮਹਾਰਾਜ ਉੱਥੇ ਗਏ ਸੀ ਤੇ ਅੱਗੇ ਫਿਰ ਮਾਤਾ ਗੰਗਾ ਜੀ ਨੇ ਉਹਨਾਂ ਦੀ ਪੂਜਾ ਕੀਤੀ ਸੀ, ਆਰਤੀ ਕੀਤੀ ਸੀ, ਬਾਬਾ ਬੁੱਢਾ ਜੀ ਨੇ ਸਾਰੇ ਉਸ ਦਿਵਸ ਵਿੱਚ ਦੇਸੀ ਘਿਓ ਦੇ ਦੀਵੇ ਜਲਾਏ ਸੀਗੇ। ਤਾਂ ਅਸੀਂ ਅੱਜ ਦੇਸੀ ਘਿਓ ਦੇ ਦੀਵੇ ਜਲਾਉਂਦੇ ਹਾਂ। ਸਾਰੇ ਪੰਥ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਬੰਦੀ ਛੋੜ ਦਿਵਸ ਦੀਆਂ। ਵਧੋ ਫੁੱਲੋ, ਮਹਾਰਾਜ ਦੀ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।